ਸਾਰੇ ਭੈਣ ਭਾਈ ਨੂੰ ਜੈ ਮਸੀਹ ਦੀ, ਰੱਬ ਦਾ ਸਾਨੂੰ ਜੈ ਮਸੀਹ ਦੀ। ਮੇਰੀ ਗਵਾਹੀ ਇਹ ਆ ਕਿ ਮੇਰੀ ਬੱਚੀ ਦੀ ਅੱਖ ਦੀ ਪ੍ਰੋਬਲਮ ਸੀ। ਇਹਦੀ ਅੱਖ ਦੀ ਪ੍ਰੋਬਲਮ ਦੇ ਕਰਕੇ ਬਹੁਤ ਜ਼ਿਆਦਾ ਹੀ ਪ੍ਰੋਬਲਮ ਸੀ ਅੱਖ ਵਿੱਚ। ਬੱਚੀ ਦੀ ਅੱਖ ਲਾਲ ਹੋ ਜਾਂਦੀ ਸੀ ਤੇ ਬੱਚੀ ਨੂੰ ਆਪਾਂ ਬਹੁਤ ਹੋਸਪਿਟਲਾਂ ਵਿੱਚ ਵਿਖਾਇਆ। ਪਹਿਲਾਂ ਆਪਾਂ ਧਾਰੀਵਾਲ ਹੋਸਪਿਟਲ ਵਿੱਚ ਲੈ ਕੇ ਗਏ, ਫਿਰ ਆਪਾਂ ਗੁਰਦਾਸਪੁਰ ਹੋਸਪਿਟਲ ਵਿੱਚ ਲੈ ਕੇ ਗਏ, ਫਿਰ ਆਪਾਂ ਬੱਚੀ ਨੂੰ ਬਟਾਲਾ ਹੋਸਪਿਟਲ ਲੈ ਕੇ ਗਏ, ਫਿਰ ਅਸੀਂ ਬੱਚੀ ਨੂੰ ਅੰਮ੍ਰਿਤਸਰ ਹੋਸਪਿਟਲ ਵਿੱਚ ਵਿਖਾਇਆ। ਬਹੁਤ ਮੈਡੀਸਿਨ ਖਵਾਈ, ਪਰ ਬੱਚੀ ਨੂੰ ਕੋਈ ਵੀ ਫਰਕ ਨਹੀਂ ਸੀ। ਫਿਰ ਸਾਨੂੰ ਇਸ ਬਿਮਾਰੀ ਦਾ ਪਤਾ ਲੱਗਾ। ਡਾਕਟਰਾਂ ਨੇ ਸਾਨੂੰ ਜਵਾਬ ਦੇ ਦਿੱਤਾ ਵੀ ਇਸ ਬੱਚੀ ਦੀ ਅੱਖ ਦੀ ਕੋਈ ਵੀ ਬਿਮਾਰੀ ਨਹੀਂ ਆ, ਇਹ ਜਿਹੜੀ ਬਿਮਾਰੀ ਇਹ ਜ਼ਿੰਦਗੀ ਵਾਸਤੇ ਹੀ ਆ, ਇਹ ਬਿਮਾਰੀ ਕਦੀ ਵੀ ਜਾ ਨਹੀਂ ਸਕਦੀ ਬੱਚੀ ਤੋਂ। ਇਸ ਬੱਚੀ ਦੇ ਕਰਕੇ ਮੈਂ ਡਿਪਰੈਸ਼ਨ 'ਚ ਚਲੀ ਗਈ। ਮੈਨੂੰ ਆਪਣੇ ਆਪ ਦੀ ਬਹੁਤ ਜ਼ਿਆਦਾ ਹੀ ਟੈਨਸ਼ਨ ਲੱਗ ਗਈ ਬੱਚੀ ਦੀ ਕਿ ਇਸ ਬੱਚੀ ਦੀ ਅੱਖ ਪਤਾ ਨਹੀਂ ਠੀਕ ਹੋਏਗੀ ਕਿ ਚਾਹੇ ਨਹੀਂ ਹੋਏਗੀ। ਇਸ ਬੱਚੀ ਤੇ ਅਸੀਂ 1,26,000 ਦੀ ਕਮੇਟੀ ਚੁੱਕੀ, ਸਾਰੀ ਇਸ ਬੱਚੀ ਤੇ ਲੱਗ ਗਈ। ਪਰ ਪੈਸੇ ਦੀ ਤੇ ਕੋਈ ਟੈਨਸ਼ਨ ਨਹੀਂ ਸੀ, ਪਰ ਬੱਚੀ ਦੀ ਬਹੁਤ ਟੈਨਸ਼ਨ ਸੀ। ਮੈਨੂੰ ਇਵੇਂ ਹੁੰਦਾ ਸੀ ਕਿ ਜਿੱਦਾਂ ਬੱਚੀ ਦੀ ਅੱਖ ਹੀ ਨਿਕਲ ਜਾਣੀ ਆ, ਤੇ ਇਹਦੇ ਕਰਕੇ ਮੈਂ ਟੈਨਸ਼ਨ ਲੈਣ ਡੈ ਪਈ। ਟੈਨਸ਼ਨ ਇੰਨੀ ਕੁ ਜ਼ਿਆਦਾ ਸੀ ਕਿ ਬਹੁਤ ਜ਼ਿਆਦਾ ਦਿਮਾਗ ਤੇ ਟੈਨਸ਼ਨ ਬੋਝ ਰਹਿੰਦਾ ਸੀ। ਇਸ ਬੱਚੀ ਦੇ ਕਰਕੇ ਮੈਂ ਡਿਪਰੈਸ਼ਨ 'ਚ ਚਲੀ ਗਈ। ਡਿਪਰੈਸ਼ਨ ਇੰਨਾ ਕੁ ਜ਼ਿਆਦਾ ਸੀ ਕਿ ਮੈਂ ਕਿਸੇ ਨਾਲ ਵੀ ਲੜਾਈ ਝਗੜਾ ਕਰਦੀ ਸੀ। ਲੜਾਈ ਝਗੜਾ, ਜੇ ਕੋਈ ਮੇਰੇ ਸਾਹਮਣੇ ਆਉਂਦਾ ਸੀ, ਉਹਨੂੰ ਵੀ ਮੈਂ ਮਾੜਾ ਚੰਗਾ ਬੋਲ ਦਿੰਦੀ ਹਾਂ। ਮਾੜਾ ਚੰਗਾ ਬੋਲਣ ਤੋਂ ਬਾਅਦ ਮੰਨ ਲਓ ਮੇਰੇ ਰਿਸ਼ਤੇਦਾਰ ਭੈਣ ਭਰਾ ਆਉਂਦੇ ਸੀ, ਉਹ ਮੇਰੇ ਵੱਲ ਦੀ ਗੱਲ ਕਰਦੇ ਸੀ, ਪਰ ਮੈਂ ਇਹ ਗੱਲ ਨੂੰ ਨਹੀਂ ਜਾਣਦੀ। ਮੈਨੂੰ ਇਦਾਂ ਹੁੰਦਾ ਸੀ ਕਿ ਜਿੱਦਾਂ ਇਹਨਾਂ ਨੇ ਪਤਾ ਨਹੀਂ ਕਿਹੜੀ ਗੱਲ ਕਰ ਜਾਣੀ ਆ, ਕਿਹੜੀ ਗੱਲ ਹੋ ਜਾਣੀ ਆ। ਮੈਨੂੰ ਡਰ ਹੀ ਲੱਗਦਾ ਰਹਿੰਦਾ ਹੁੰਦਾ ਸੀ 24 ਘੰਟੇ। ਮੈਨੂੰ ਇਦਾਂ ਹੁੰਦਾ ਸੀ ਕਿ ਜਿੱਦਾਂ ਕੋਈ ਗਲੀ 'ਚ ਖਲੋਤਾ, ਮੈਂ ਗਲੀ 'ਚ ਨਹੀਂ ਜਾਂਦੀ। ਫਿਰ ਮੈਂ ਕਦੀ ਵੀ ਆਪਣੇ ਘਰ ਤੋਂ ਬਾਹਰ ਨਹੀਂ ਜਾਂਦੀ। ਜਦੋਂ ਘਰ ਤੋਂ ਬਾਹਰ ਜਾਂਦੀ ਹਾਂ, ਮੈਨੂੰ ਇਦਾਂ ਹੁੰਦਾ ਸੀ ਕਿ ਜਿੱਦਾਂ ਬਾਹਰ ਕੋਈ ਖਲੋਤਾ ਤੇ ਉਹਨੇ ਮੈਨੂੰ ਮਾਰ ਦੇਣਾ ਵਾ। ਫਿਰ ਮੈਨੂੰ ਤਾਲਾ ਲਾ ਕੇ ਵੀ ਰੱਖਿਆ ਜਾਂਦਾ ਸੀ। ਫਿਰ ਮੇਰਾ ਵਾਸ਼ਰੂਮ ਵੀ ਵਿੱਚੇ ਹੀ ਨਿਕਲ ਜਾਂਦਾ ਸੀ।
ਪਤਾ ਨਹੀਂ ਲੱਗਦਾ। ਜਦ ਇਹਨਾਂ ਦੇ ਫਿਰ ਹਾਲਤ ਜ਼ਿਆਦਾ ਹੀ ਖਰਾਬ ਹੋ ਗਈ, ਮਤਲਬ ਇਹਨਾਂ ਕੋਲ ਮੈਨੂੰ ਪਤਾ ਲੱਗਾ ਵੀ ਇਹ ਬਹੁਤ ਠੀਕ ਨਹੀਂ ਰਹਿੰਦੇ। ਮਤਲਬ ਪਹਿਲਾਂ ਮੈਨੂੰ ਬੱਚੀ ਦੀ ਟੈਨਸ਼ਨ ਸੀ, ਫਿਰ ਇਹਨਾਂ ਦੀ ਵੀ ਪੈ ਗਈ। ਫਿਰ ਮਤਲਬ ਇਹਨਾਂ ਨੂੰ ਮੈਂ ਹੋਸਪਿਟਲ ਦਿਖਾਉਣਾ ਸ਼ੁਰੂ ਕਰਤਾ ਇਹਨਾਂ ਨੂੰ। ਮਤਲਬ ਇਹਨਾਂ ਨੂੰ ਮੈਂ ਅਲੱਗ-ਅਲੱਗ ਹੋਸਪਿਟਲ ਖੜਨਾ ਸ਼ੁਰੂ ਕੀਤਾ ਜਦ, ਤੇ ਹੋਸਪਿਟਲ ਵਾਲਿਆਂ ਨੇ ਕਿਹਾ ਵੀ ਇਹ ਦਵਾਈ ਮੈਂ ਤੁਹਾਨੂੰ ਦੇ ਦਿੰਦਾ ਮੈਡੀਕਲ, ਮਤਲਬ ਮੈਡੀਕਲ ਇਹਨੂੰ ਖਵਾ ਲਓ, ਇਹ ਠੀਕ ਹੋ ਜਾਏਗੀ। ਜਦ ਇਹਨਾਂ ਨੂੰ ਮੈਡੀਕਲ ਦਿੱਤੀ, ਮੈਡੀਕਲ ਦੇਣ ਤੋਂ ਬਾਅਦ ਡਾਕਟਰ ਨੇ ਮੈਨੂੰ ਕਿਹਾ ਵੀ ਇਹਨਾਂ ਨੂੰ ਆਹ ਦਵਾਈ ਦੇਣੀ ਆ, ਇਹ ਦਵਾਈ ਆਹ ਨੀਂਦ ਦੀ ਦਵਾਈ ਆ, ਮਤਲਬ ਰੈਸਟ ਮਿਲੇਗੀ, ਫਿਰ ਠੀਕ ਹੋਣਗੇ। ਜਦੋਂ ਠੀਕ ਹੋਣ ਤੋਂ ਬਾਅਦ 'ਚ ਰੈਸਟ ਦੀ ਮੈਂ ਦਵਾਈ ਇੱਕ ਜਾਂ ਦੋ ਦਿੱਤੀਆਂ, ਨਹੀਂ ਫਰਕ ਕੁਛ ਵੀ ਪਿਆ। ਫਿਰ ਡਾਕਟਰ ਨੂੰ ਮੈਂ ਫੋਨ ਕੀਤਾ, ਮੈਂ ਡਾਕਟਰ ਜੀ, ਇਹਨਾਂ ਨੂੰ ਕੋਈ ਫਰਕ ਨਹੀਂ ਪਿਆ ਹੈ। ਫਿਰ ਡਾਕਟਰਾਂ ਨੇ ਕਿਹਾ ਵੀ ਇਹਨੂੰ ਦਿਹਾੜੀ ਦੀਆਂ, ਕਹਿੰਦਾ ਵੀ ਦੋ ਜਾਂ ਚਾਰ ਗੋਲੀਆਂ ਦਿਓ ਹੋਰ। ਫਿਰ ਚਾਰ ਦੇਣ ਤੋਂ ਬਾਅਦ ਫਿਰ 10 ਗੋਲੀਆਂ ਦੇਣ ਡਿਆ ਪਿਆ ਮੈਂ ਇੱਕ ਦਿਨ ਦੇ ਵਿੱਚ, ਨੀਂਦ ਵਾਲੀਆਂ ਗੋਲੀਆਂ।
ਜਦ 10 ਗੋਲੀਆਂ ਬਾਅਦ ਦੇਣ ਤੋਂ ਬਾਅਦ ਵੀ ਇਹਨਾਂ ਨੂੰ ਕੋਈ ਹੋਸ਼ ਨਹੀਂ ਰਹਿੰਦੀ, ਕੋਈ ਆਉਂਦਾ, ਕੋਈ ਜਾਂਦਾ, ਇਹਨਾਂ ਨੂੰ ਕੋਈ ਪਤਾ ਨਹੀਂ ਲੱਗਦਾ। ਮੈਂ ਸਗੋਂ ਜ਼ਿਆਦਾ ਮੁਸ਼ਕਲ 'ਚ ਹੋ ਗਿਆ। ਜਦ ਮੁਸ਼ਕਲ 'ਚ ਹੋ ਗਿਆ, ਫਿਰ ਮੈਂ ਰਿਸ਼ਤੇਦਾਰ ਆਉਣ ਡਿਆ ਵੀ ਮਤਲਬ ਇਹਦਾ ਪਤਾ ਲੈਣ, ਪਰ ਇਹਨੂੰ ਕੋਈ ਪਤਾ ਨਹੀਂ ਲੱਗਦਾ ਕੌਣ ਆਉਂਦਾ, ਕੌਣ ਜਾਂਦਾ। ਠੀਕ ਆ, ਫਿਰ ਮੈਂ ਪਰੇਸ਼ਾਨ, ਜ਼ਿਆਦਾ ਹੀ ਪਰੇਸ਼ਾਨ ਹੋ ਚੁੱਕਾ ਹਾਂ। ਤੇ ਪਰੇਸ਼ਾਨੀ ਦੇ ਨਾਲ ਨਾ ਮੈਂ ਕਾਰੋਬਾਰ ਕਰ ਸਕਦਾ, ਨਾ ਬੱਚਿਆਂ ਨੂੰ ਸੰਭਾਲ ਸਕਦਾ ਸੀ, ਬੜੀ ਮੁਸ਼ਕਲ ਦੇ ਵਿੱਚ ਹੋ ਗਿਆ। ਫਿਰ ਬੱਚਿਆਂ ਦੇ ਬਾਅਦ 'ਚ ਮੇਰੀ ਮੰਮੀ ਸੰਭਾਲਦੀ ਹੁੰਦੀ, ਸਕੂਲ ਵੀ ਇਹਨਾਂ ਨੂੰ ਘਲਾਉਂਦੇ ਰਹੇ, ਨਾਲ ਇਹਨਾਂ ਦੀ ਮੰਮੀ ਆਉਂਦੀ ਰਹੀ। ਫਿਰ ਦੋਨਾਂ ਨੇ ਸਕੂਲ ਦੇ ਵਿੱਚ ਬੱਚਿਆਂ ਨੂੰ ਜਦੋਂ ਤਿਆਰ ਕਰਕੇ ਫਿਰ ਬਹੁਤ ਹਾਲਤ ਖਰਾਬ ਸੀ। ਫਿਰ ਮੈਨੂੰ ਕੰਮ ਤੇ ਵੀ ਉਹ ਹੁੰਦਾ ਹੁੰਦਾ ਸੀ ਵੀ ਕਿਸੇ ਦੇ ਨਾਲ ਝਗੜਾ ਨਾ ਕਰੇ, ਕਿ ਉਹ ਮਤਲਬ ਕੋਈ ਹੋ ਨਾ ਗਿਆ ਹੋਵੇ, ਮੈਨੂੰ ਫਿਰ ਵੀ ਘਰ ਦੀ ਟੈਨਸ਼ਨ ਹੁੰਦੀ। ਫਿਰ ਮੈਨੂੰ ਇਹਨਾਂ ਦੀ ਮੰਮੀ ਕਹਿੰਦੀ ਮੈਂ ਆਪਣੇ ਪਿੰਡ ਖੜਨਾ। ਮੈਂ ਚਲੋ ਇਹਨਾਂ ਨੂੰ ਉੱਥੇ ਘਲਾ ਤਾ। ਉੱਥੇ ਜਾਣ ਤੋਂ ਬਾਅਦ 'ਚ ਇਹਨਾਂ ਨੂੰ ਵੀ ਉਹਨਾਂ ਡਾਕਟਰ ਕੋਲ ਵਿਖਾ ਲਿਆ, ਪਰ ਉੱਥੇ ਵੀ ਕੋਈ ਫਰਕ ਨਹੀਂ ਪਿਆ। ਫਿਰ ਇਹਨਾਂ ਦੀ ਸਿਸਟਰ ਗਈ ਸੀ ਉੱਥੋਂ ਮਤਲਬ ਪਤਾ ਲੈਣ ਇਹਦੇ ਵਾਸਤੇ, ਮਤਲਬ ਇਹਦੇ ਫਿਰ ਪਤਾ ਲੈਣ ਜਦ ਗਏ ਤੇ ਉਹਨਾਂ ਨੇ ਕਿਹਾ ਵੀ ਮੈਂ ਇਹਨਾਂ ਨੂੰ ਸਾਰੇ ਡਾਕਟਰਾਂ ਕੋਲ ਵਿਖਾ ਲਿਆ, ਕਿਤੇ ਫਰਕ ਨਹੀਂ ਪੈ ਰਿਹਾ। ਉਹ ਕਹਿੰਦੇ ਵੀ ਆਪਾਂ ਚਰਚ ਖੜਨਾ। ਮੈਂ ਚਰਚ ਤੇ ਜਾ ਰਹੇ ਆ, ਪਰ ਚਰਚ ਤੋਂ ਬਾਅਦ ਇਹਨਾਂ ਕਿਹਾ ਵੀ ਜਿੱਥੇ ਅਸੀਂ ਜਾਂਦੇ ਉੱਥੇ ਖੜਨਾ। ਪਾਸਟਰ ਪ੍ਰਭੂ ਦਾਸ ਬਾਰੇ ਇਹਨਾਂ ਦੱਸਿਆ। ਫਿਰ ਆਪਾਂ ਇਹ ਮਿਨਿਸਟਰੀ ਦਾ ਨਾਂ ਸੁਣ ਕੇ ਫਿਰ ਇਸ ਚਰਚ ਵਿੱਚ ਆਏ। ਫਿਰ ਆਪਾਂ ਪ੍ਰੋਫਟ ਜੀ ਨੂੰ ਮਿਲੇ। ਆਣ ਕੇ ਜਦ ਮਿਲੇ, ਆਪਾਂ ਇਹਨਾਂ ਦੀ ਹਾਲਤ ਦੱਸੀ ਵੀ ਮਤਲਬ ਆਹ ਗੱਲ ਹੈ। ਜਦ ਇਹਨਾਂ ਤੇ ਪ੍ਰਾਰਥਨਾ ਹੋਣ ਲੱਗੀ, ਇਹ ਉੱਠ ਕੇ ਭੱਜਣ ਲੱਗੇ। ਮਤਲਬ ਤਿੰਨਾਂ ਜਣਿਆਂ ਨੇ ਇਹਨਾਂ ਨੂੰ ਮਤਲਬ ਫੜਿਆ, ਇਹਨਾਂ ਕੋਲ ਪ੍ਰਾਰਥਨਾ ਕਰਾਈ। ਪ੍ਰਾਰਥਨਾ ਕਰਾਉਣ ਤੋਂ ਬਾਅਦ ਮੈਂ ਪ੍ਰੋਫਟ ਜੀ ਨਾਲ ਗੱਲਬਾਤ ਸਾਰੀ ਕੀਤੀ। ਪ੍ਰੋਫਟ ਜੀ ਨੂੰ ਕੋਈ ਹੋਸ਼ ਨਹੀਂ ਆ, ਦੇਖੋ ਮਤਲਬ ਇਸ ਤਰ੍ਹਾਂ ਰਹਿੰਦੇ ਆ। ਜਦ ਇਸ ਤਰ੍ਹਾਂ ਰਹਿਣ ਤੋਂ ਬਾਅਦ 'ਚ ਪ੍ਰੋਫਟ ਜੀ ਕਹਿੰਦੇ ਵੀ ਅੱਜ ਤੋਂ ਬਾਅਦ ਇਹਨਾਂ ਨੂੰ ਕੋਈ ਦਵਾਈ ਨਹੀਂ ਤੁਸੀਂ ਦੇਣੀ, ਠੀਕ ਹੈ, ਦਵਾਈ ਨਹੀਂ ਦੇਣੀ। ਦਵਾਈ ਦੇਣ ਤੋਂ ਬਾਅਦ 'ਚ ਮੈਂ ਠੀਕ ਹੈ ਜੀ, ਮੈਂ ਕੋਈ ਦਵਾਈ ਨਹੀਂ ਦਿੱਤੀ ਇਹਨਾਂ ਨੂੰ। ਬਾਅਦ 'ਚ ਇਹਨਾਂ ਨੂੰ ਜਦ ਪ੍ਰਾਰਥਨਾ ਹੋਣ ਲੱਗੀ, ਬਸ ਪ੍ਰਾਰਥਨਾ ਕਰਕੇ ਉਹਨਾਂ ਨੂੰ ਵਾਪਸ ਘੱਲਤਾ, ਕਹਿੰਦੇ ਸੰਡੇ ਦਾ ਦਿਨ ਲੈ ਕੇ ਆਉਣਾ। ਮੈਂ 2 ਹਫ਼ਤੇ ਇੱਥੇ ਲੈ ਕੇ ਆਇਆ, ਉਹ 2 ਹਫ਼ਤਿਆਂ ਦੇ ਵਿੱਚ ਇਹਨਾਂ ਨੂੰ ਫਰਕ ਲੱਗਣ ਡਿਆ ਪਿਆ। ਮਤਲਬ 2 ਹਫ਼ਤੇ ਦੇ ਵਿੱਚ, ਤੀਜੇ ਹਫ਼ਤੇ ਬਿਲਕੁਲ ਠੀਕ ਹੋ ਗਈ ਹੈ। ਠੀਕ ਹੋਣ ਤੋਂ ਬਾਅਦ 'ਚ ਫਿਰ ਮੇਰੀ ਬੱਚੀ ਦੇ ਮਤਲਬ ਲੇ ਹੈਂਡ ਹੋਈ ਸੰਡੇ ਵਾਲੇ ਦਿਨ, ਮਤਲਬ ਸੰਡੇ ਵਾਲੇ ਦਿਨ ਲੇ ਹੈਂਡ ਹੋਈ। ਜਦ ਲੇ ਹੈਂਡ ਤੋਂ ਬਾਅਦ ਮੇਰੀ ਬੱਚੀ ਵੀ ਬਿਲਕੁਲ ਠੀਕ ਉਦੋਂ ਦੀ, ਮਤਲਬ ਇਹਨੂੰ ਕੋਈ ਬਿਮਾਰੀ ਨਹੀਂ ਆ, ਬੱਚੀ ਵੀ ਠੀਕ ਹੈ, ਇਹ ਵੀ ਠੀਕ ਹੈ।
ਫਿਰ ਮੇਰੇ ਘਰ ਦੀ ਕੰਡੀਸ਼ਨ ਵੀ ਬਹੁਤ ਖਰਾਬ ਸੀ। ਸਾਡੇ ਕੋਲ ਇੱਕ ਹੀ ਰੂਮ ਸੀ ਤੇ ਸਾਨੂੰ ਜਦੋਂ ਇਸ ਮਿਨਿਸਟਰੀ ਦਾ ਪਤਾ ਲੱਗਾ ਤੇ ਇਸ ਮਿਨਿਸਟਰੀ ਨਾਲ ਅਸੀਂ ਜੁੜੇ ਤੇ ਪ੍ਰਭੂ ਨੇ ਬਹੁਤ ਕਿਰਪਾ ਕੀਤੀ ਕਿ ਸਾਨੂੰ ਘਰ ਦੇ ਨਾਲ ਵੀ ਬਲੈਸ ਕੀਤਾ। ਅੱਜ ਸਾਡੇ ਕੋਲ ਦੋ ਰੂਮ ਆ, ਕਿਚਨ ਆ, ਵਾਸ਼ਰੂਮ ਆ, ਏਸੀ ਆ, ਗੀਜ਼ਰ ਆ, ਕਿ ਪ੍ਰਭੂ ਨੇ ਹਰ ਚੀਜ਼ ਦੇ ਨਾਲ ਹੀ ਬਲੈਸ ਕੀਤਾ, ਪੈਸੇ ਦੇ ਨਾਲ ਬਲੈਸ ਕੀਤਾ, ਪ੍ਰਭੂ ਨੇ ਸਾਨੂੰ ਕਾਰੋਬਾਰ ਦੇ ਨਾਲ ਬਲੈਸ ਕੀਤਾ। ਸਾਡੀਆਂ ਸਾਰੀਆਂ ਮੁਸ਼ਕਲਾਂ, ਸਾਰੀਆਂ ਪ੍ਰੋਬਲਮਾਂ ਜਾਂਦੀਆਂ ਰਹੀਆਂ ਤੇ ਅਸੀਂ ਬਹੁਤ ਜ਼ਿਆਦਾ ਹੀ ਖੁਸ਼ ਹਾਂ, ਬਹੁਤ ਜ਼ਿਆਦਾ ਹੀ ਪ੍ਰਭੂ ਦਾ ਧੰਨਵਾਦ ਕਰਦੇ ਹਾਂ। ਪਰਮੇਸ਼ਰ ਦਾ ਤੇ ਪਰਮੇਸ਼ਰ ਦੇ ਦਾਸ ਦਾ ਦਿਲ ਤੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡੇ ਲਈ ਰਾਤ ਦਿਨ ਪ੍ਰੇ ਕੀਤੀ ਤੇ ਅਸੀਂ ਬਹੁਤ ਜ਼ਿਆਦਾ ਹੀ ਚੰਗਿਆਈ ਪਾਈ। ਪ੍ਰਭੂ ਦਾ ਧੰਨਵਾਦ।
ईश्वर के दास के द्वारा टीचिंग्स को सुनने के लिए, अनाउंसमेंट्स और अपडेट्स को जानने के लिए आप हमारे यूट्यूब चैनल को सब्सक्राइब करें और साथ में बेल आइकन को दबाएं।
ताकि जब भी कोई नई अपडेट हो तो आप सबसे पहले जान सकें।